ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਬੱਡੋਂ ਦੇ ਵਿੱਚ ਮਾਤਾ ਗੁਜਰ ਕੌਰ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਨਗਰ ਕੀਰਤਨ ਸਜਾਏ ਗਏ। ਇਹ ਜੋ ਤੁਸੀਂ ਹੁਣ ਦੇਖ ਰਹੇ ਆ, ਇਹ ਪਿੰਡ ਦੀ ਫੁੱਟਬਾਲ ਦੀ ਗਰਾਊਂਡ ਆ, ਜਿਸ ਦੇ ਵਿੱਚ ਪੜਾਅ ਕੀਤਾ ਗਿਆ। ਸਿੰਘ ਗੱਤਕਾ ਦੇ ਗੱਤਕੇ ਦੇ ਜੌਹਰ ਸੰਗਤਾਂ ਦਿਖਾ ਰਹੇ ਆ। ਦੇਖੋ ਕਿੰਨੀ ਸਪੀਡ ਦੇ ਨਾਲ ਇਹ ਡਾਂਗ ਸੋਟਾ ਹੋ ਰਿਹਾ ਆ। ਜਿਹਨੂੰ ਕਹਿੰਦੇ ਗੱਤਕਾ ਆਉਂਦਾ, ਉਹ ਕਦੇ ਧੋਖਾ ਨਹੀਂ ਜ਼ਿੰਦਗੀ 'ਚ ਖਾਂਦਾ, ਜਿੰਨੇ ਮਰਜ਼ੀ ਦੁਸ਼ਮਣ ਆ ਜਾਣ। ਦੇਖੋ ਸਿੰਘ ਕਿੰਨੀ ਸਪੀਡ ਦੇ ਨਾਲ ਤਲਵਾਰ ਦੇ ਜੌਹਰ ਦਿਖਾ ਰਿਹਾ ਵਾ। ਇਹ ਪਿੰਡ ਬੱਡੋਂ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦਾ ਬਹੁਤ ਹੀ ਮਸ਼ਹੂਰ ਪਿੰਡ ਵਾ। ਸਾਰੇ ਨਗਰ ਸ਼ਹੀਦੀ ਸਮਾਗਮ ਦੇ ਵਿੱਚ ਨਗਰ ਕੀਰਤਨ ਦੇ ਨਾਲ ਚੱਲ ਰਿਹਾ। ਇਹ ਸਿੰਘ ਦਾ ਜਥਾ ਆਇਆ ਵਾ, ਜੋ ਆਪਣੇ ਗੱਤਕੇ ਦੇ ਜੌਹਰ ਸੰਗਤਾਂ ਦਿਖਾ ਰਹੇ ਆ। ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ ਵੀ ਤੁਸੀਂ ਸਾਹਮਣੇ ਕਰ ਆਏ ਆ। ਔਰ ਸੰਗਤਾਂ ਬੜੇ ਆਨੰਦਮਈ ਢੰਗ ਦੇ ਨਾਲ ਬੈਠੀਆਂ ਵਾ ਤੇ ਚਾਹ ਪਕੌੜੇ ਦਾ ਲੰਗਰ ਵੀ ਚੱਲ ਰਿਹਾ ਵਾ। ਸੰਗਤਾਂ ਚਾਹ ਪਕੌੜੇ ਵੀ ਛਕ ਰਹੀਆਂ ਵਾ ਤਾਂ ਗੱਤਕੇ ਦੇ ਜੌਹਰ ਵੀ ਦੇਖ ਰਹੀਆਂ ਹਨ। ਸਿੰਘ ਦੇਖੋ ਕਿੰਨੀ ਸਪੀਡ ਆ, ਦੇਖੋ ਇਹਨੇ ਕਿੰਨੇ ਜ਼ੋਰ ਜ਼ੋਰ ਨਾਲ ਘੁੰਮਣਾ। ਇਹ ਦੋ ਸਿੰਘ ਆ ਗਿਆ ਜੀ, ਹੁਣ ਤਲਵਾਰਾਂ ਦੇ ਨਾਲ ਆਪਣੇ ਜੌਹਰ ਦਿਖਾਲਣਗੇ। ਸਪੀਡ ਦੇਖੋ ਕਿੰਨੀ ਆ। ਇਹ ਬਾਹਰ ਰੋਕਣਾ ਪੈਂਦਾ ਜੀ, ਜੇ ਕਿਤੇ ਲੱਗ ਜਾਵੇ, ਲੱਗ ਜਾਵੇ ਫਿਰ। ਇੱਦਾਂ ਨਹੀਂ, ਘੱਟ ਨਹੀਂ ਕਰਨੀ ਕੋਈ, ਮੂਹਰੇ ਰੋਕਣਾ। ਦੇਖੋ ਸਿੰਘ ਨੇ ਕਿੰਨਾ ਘੁੰਮਣਾ, ਬਹੁਤ ਸਪੀਡ ਇਹਦੀ। ਇਹ ਤਲਵਾਰਾਂ ਦੇ ਨਾਲ ਜੌਹਰ ਦਿਖਾਲਣਗੇ ਸਿੰਘ। ਦੇਖੋ ਛਾਲਾਂ ਗਰਗੜੀਆਂ ਮਾਰਦੇ ਆ ਇੱਕ ਦੂਜੇ ਨੂੰ। ਉਹ ਦੇਖ ਛਾਲ ਮਾਰ ਕੇ ਸਿੰਘ ਫੇਰ ਆਉਂਦਾ। ਇਹ ਪਿੰਡ ਬੱਡੋ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ, ਜਿੱਥੇ ਸੰਗਤਾਂ ਸ਼ਹੀਦੀ ਸਮਾਗਮ ਮਨਾ ਰਹੀਆਂ ਹਨ। ਦੇਖੋ ਸਿੰਘ ਘੁੰਮਣ, ਦੇਖੋ ਕਿੰਨੀ ਸਪੀਡ ਨਾਲ ਘੁੰਮ ਰਿਹਾ। ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਜੀ।
ਸਿੰਘ ਅਨਾਉਂਸਮੈਂਟ ਵੀ ਕਰਦੇ ਆ। ਇਹ ਪਿੱਛੇ 12 ਲੱਗੀਆਂ ਸੀ, ਜਿਹਦੇ ਕਰਕੇ ਸਾਨੂੰ ਆਪਣੀ ਆਵਾਜ਼ ਦੇਣੀ ਪਈ, ਕਿਉਂਕਿ ਕਾਪੀਰਾਈਟ ਆਉਂਦਾ। ਇਸੇ ਕਰਕੇ ਮੈਂ ਸੰਗਤ ਨੂੰ ਖਿਮਾ ਦਾ ਜਾਚਕ ਵਾਂ। ਤੇ ਗੱਤਕਾ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਆ ਪਿੰਡ ਬੱਡੋ, ਜਿੱਥੇ ਮਾਤਾ ਗੁਜਰ ਕੌਰ ਸਾਹਿਬ ਜੀ ਦੀ ਯਾਦ ਵਿੱਚ ਸ਼ਹੀਦੀ ਸਮਾਗਮ ਮਨਾਏ ਜਾ ਰਹੇ ਹਨ। ਸੰਗਤਾਂ ਚਾਹ ਪਕੌੜੇ ਦਾ ਲੰਗਰ ਵੀ ਛਕਦੀਆਂ। ਬਹੁਤ ਸ਼ਾਂਤੀਪੂਰਵਕ ਢੰਗ ਦੇ ਨਾਲ ਸੰਗਤਾਂ ਵੀ ਬੈਠੀਆਂ ਵਾ, ਆਪਣੀਆਂ ਹਾਜ਼ਰੀਆਂ ਲਵਾ ਰਹੀਆਂ। ਸੰਗਤਾਂ ਸਭ ਚਾਹ ਪਕੌੜੇ ਵੀ ਛਕ ਰਹੀਆਂ ਵਾ। ਸਾਹਮਣੇ ਤੁਸੀਂ ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ ਵੀ ਕਰ ਰਹੇ ਆ। ਸੇਵਾਦਾਰ ਚਾਹ ਵਰਤਾਉਂਦੇ ਆ, ਨਾਲੇ ਨਾਲ ਪਕੌੜੇ ਵੀ ਵਰਤਾ ਰਹੇ ਆ। ਅੱਜ ਠੰਡ ਵੀ ਬਹੁਤ ਸੀ ਤੇ ਫਿਰ ਧੁੱਪ ਵੀ ਨਿਕਲੀ ਹੋਈ ਆ। ਹੁਣ ਵੈਸੇ ਠੰਡ ਨਹੀਂ ਲੱਗ ਰਹੀ। ਕੋਈ ਟਾਈਮ 3 ਕੁ ਵੱਜ ਚੱਲੇ ਆ। ਵਾਹਿਗੁਰੂ ਸੇਵਾਦਾਰਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ, ਨਾਮਦਾਨ ਬਖਸ਼ੇ, ਹਰ ਮੈਦਾਨ ਫਤਿਹ ਬਖਸ਼ੇ ਜੀ। ਹੁਣ ਗੱਤਕੇ ਤੋਂ ਬਾਅਦ ਸਿੰਘ ਚਾਹ ਦੇ ਲੰਗਰ ਛਕ ਰਹੇ ਹਨ। ਬੜੇ ਆਨੰਦ ਨਾਲ ਚਾਹ ਦੇ ਲੰਗਰ ਸਿੰਘ ਛਕ ਰਹੇ ਨੇ ਜੀ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।